ਬੇਸੁਮਾਰ ਅਥਾਹ ਅਗਨਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਗੁਰੂ ਗਰੀਬ ਨਵਾਜ ਸ਼ਬਦ ਗੁਰੂ ਜਗਤ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਕੁਝ ਕੁ ਪਲਾਂ ਵਾਸਤੇ ਅੱਜ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਮਨ ਬਿਰਤੀਆਂ ਦੀ ਇਕਾਗਰਤਾ ਵਾਸਤੇ, ਰਸਨਾ ਦੀ ਪਵਿੱਤਰਤਾ ਲਈ ਕਲਗੀਧਰ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਜੈਤਸਰੀ ਰਾਗ ਦੇ ਅੰਦਰ ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਪੁਜਾਰੀ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਸਾਹਿਬ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ ਘਰ ਪਹਿਲਾ ਰਾਗ ਦੇ ਪਹਿਲੇ ਸੁਰਤਾਲ ਦੇ ਅੰਦਰ ਗਾਇਨ ਕੀਤੇ ਹੋਏ ਚੌਪਦੇ, ਚਾਰ ਪਦਿਆਂ ਵਾਲਾ ਅੰਮ੍ਰਿਤ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛੇ ਸੌ ਛਿਆਨਵੇਂ ਅੰਗ ਤੇ ਸੁਸ਼ੋਭਿਤ ਹੈ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਅੱਠ ਅੱਠ ਪਦੇ ਹਨ ਤੇ ਅਸ਼ਟਪਦੀ ਆਖਿਆ ਜਾਂਦਾ ਹੈ। ਜਿਸ ਸ਼ਬਦ ਵਿੱਚ ਦੋ ਪਦੇ ਹੋਣ ਉਹਨੂੰ ਦੁਪਦੇ, ਤਿੰਨ ਪਦੇ ਹੋਣ ਤਿਪਦੇ। ਅੱਜ ਵਾਲੇ ਸ਼ਬਦ ਦੇ ਵਿੱਚ ਚਾਰ ਪਦਿਆਂ ਵਾਲਾ ਸ਼ਬਦ ਹੈ, ਇਸ ਕਰਕੇ ਚੌਪਦੇ ਹਜ਼ੂਰ ਨੇ ਲਿਖਣਾ ਕੀਤਾ ਹੈ। ਸਭ ਤੋਂ ਪਹਿਲਾਂ ਅਕਾਲ ਦੀ ਮੋਹਰ ਲਾਉਂਦੇ ਹਨ, ਇੱਕ ਓੰਕਾਰ। ਪਰਮਾਤਮਾ ਅਕਾਲ ਪੁਰਖ ਇੱਕ ਹੈ। ਓੰਕਾਰ ਉਹ ਇੱਕ ਅਦੁੱਤੀ ਸ਼ਕਤੀ ਦਾ ਮਾਲਕ ਹੈ। ਸਤਿਗੁਰ ਪ੍ਰਸਾਦ, ਸੱਚੇ ਗੁਰੂ ਦੀ ਕਿਰਪਾ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਮੇਰੇ ਹੀਅਰੈ ਰਤਨ। ਹੁਣ ਇੱਥੇ ਹੀਰੇ ਦਾ ਅਰਥ ਹੈ ਹਿਰਦਾ। ਮੇਰੇ ਦਾ ਭਾਵ ਆਪਾਂ ਸਾਰੇ ਸਮਝਦੇ ਹਾਂ, ਮੇਰੇ ਹੀਅਰੈ ਰਤਨ ਨਾਮ ਹਰ ਵਸਿਆ। ਸ੍ਰੀ ਗੁਰੂ ਰਾਮਦਾਸ ਸਾਹਿਬ ਆਖਦੇ ਹਨ, ਮੇਰੇ ਹਿਰਦੇ ਦੇ ਵਿੱਚ ਰਤਨ ਵਸ ਗਿਆ। ਰਤਨ ਕਿਹਨੂੰ ਕਹਿੰਦੇ ਆਪਾਂ? ਹੀਰੇ ਨੂੰ ਕਹਿ ਦਿੰਨੇ ਹਾਂ, ਪੱਥਰ ਨੂੰ ਕਹਿ ਦਿੰਨੇ ਹਾਂ, ਉਹ ਪੱਥਰ ਦਾ ਬਣਿਆ ਹੁੰਦਾ। ਛੋਟੀ ਜਿਹੀ ਪੱਥਰੀ ਹਿਰਦੇ 'ਚ ਹੋ ਜਾਵੇ ਨਾ ਕਿਸੇ ਦੇ, ਆਪਰੇਸ਼ਨ ਕਰਨਾ ਪੈਂਦਾ, ਉਹ ਚੈਨ ਨਹੀਂ ਆਉਣ ਦਿੰਦੀ। ਪਰ ਹਿਰਦੇ ਦੇ ਵਿੱਚ ਇਹ ਰਤਨ ਕਿਵੇਂ ਵਸ ਗਿਆ? ਕਿਹੜੇ ਰਤਨ ਦੀ ਗੁਰੂ ਸਾਹਿਬ ਕਰ ਗੱਲ ਕਰ ਰਹੇ ਹਨ?
ਮੇਰੇ ਹੀਰੇ ਰਤਨ ਨਾਮ ਹਰ ਵਸਿਆ। ਸਾਰੇ ਰਤਨਾਂ ਤੋਂ ਕੀਮਤੀ ਰਤਨ ਜਿਹੜਾ ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨਤਾਨੀ, ਡਿੱਗੇ ਨਾ ਡੋਲੇ, ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਅੰਮ੍ਰਿਤ ਰੂਪੀ ਰੱਬ ਦਾ ਨਾਮ ਰੂਪੀ ਜਿਹੜਾ ਹੀਰਾ ਹੈ ਨਾ, ਉਹ ਜਿਹਨੇ ਧਾਰਨ ਕਰ ਲਿਆ ਉਹਦੇ ਕੋਲੋਂ ਕਦੇ ਗਵਾਚਦਾ ਨਹੀਂ ਹੈ। ਗੁਰਮੁਖੋ, ਕਿੱਥੇ ਤੱਕ ਨਾਲ ਨਿਭਦਾ ਹੈ? ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਮਾਤਾ ਪਿਤਾ ਪੁੱਤਰ ਤੇ ਭੈਣ ਭਰਾ ਕੋਈ ਨਹੀਂ ਹੋਏਗਾ। ਇੱਕ ਇੱਥੇ ਦੂਜੀ ਰਮਜ ਸਤਿਗੁਰ ਨੇ ਹੋਰ ਰੱਖੀ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਨ ਕਿਉਂ ਆਖਿਆ ਕਿ ਤਨ ਵੀ ਨਾਲ ਨਹੀਂ ਹੋਏਗਾ। ਤਨ ਪੰਜਾਂ ਤੱਤਾਂ ਚੋਂ ਬਣਿਆ ਨੇ, ਪੰਜਾਂ ਤੱਤਾਂ 'ਚ ਵਿਲੀਨ ਹੋ ਜਾਣਾ। ਹੇ ਮਨ, ਉਦੋਂ ਵੀ ਤੇਰੇ ਨਾਲ ਰੱਬ ਜੀ ਦਾ ਨਾਮ ਸਹਾਈ ਹੋਏਗਾ। ਕਿਉਂਕਿ ਮਨ ਦਾ ਸੰਬੰਧ ਕਿਹਦੇ ਨਾਲ ਤੇ ਤਨ ਦਾ ਸੰਬੰਧ ਕਿਸ ਨਾਲ ਹੈ? ਤਨ ਦਾ ਸੰਬੰਧ ਹੈ ਪੰਜਾਂ ਤੱਤਾਂ ਨਾਲ, ਉਹਨੇ ਪੰਜਾਂ ਤੱਤਾਂ 'ਚ ਵਿਲੀਨ ਹੋ ਜਾਣਾ। ਤੇ ਮਨ ਦਾ ਸੰਬੰਧ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਆਪਣੇ ਮੁੱਢ ਨੂੰ ਪਹਿਚਾਨਾ ਕਰ, ਆਪਣੇ ਮੂਲ ਨੂੰ ਪਹਿਚਾਨਾ ਕਰ। ਨਾਮ ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ। ਇਹਨਾਂ ਇਹ ਭਾਵੇਂ ਸਾਰੇ ਹੀ ਦਾਨ ਆ। ਸਿੱਖਾਂ ਨੂੰ ਸਿੱਖੀ ਦਾਨ ਚ ਮਿਲੀ ਆ, ਕੇਸ ਦਾਨ ਚ ਮਿਲੇ, ਰਹਿਤ ਦਾਨ ਚ ਮਿਲੀ, ਵਿਵੇਕ ਦਾਨ ਚ ਮਿਲਿਆ, ਵਿਸਾਹ ਦਾਨ ਮਿਲਿਆ ਕਲਗੀਧਰ ਪਾਤਸ਼ਾਹ ਮਹਾਰਾਜ ਵੱਲੋਂ, ਦਸਾਂ ਪਾਤਸ਼ਾਹੀਆਂ ਵੱਲੋਂ ਸਾਨੂੰ ਇਹ ਚੀਜ਼ਾਂ ਦਾਨ ਚ ਮਿਲੀਆਂ। ਪਰ ਇਹਨਾਂ ਸਾਰਿਆਂ ਦਾਨਾਂ ਤੋਂ ਇੱਕ ਸ਼੍ਰੋਮਣੀ ਦਾਨ ਹੈ, ਦਾਨਾ ਸਿਰ ਦਾਨ, ਨਾਮ ਦਾਨ, ਜਿਹੜਾ ਸਾਥੋਂ ਵਿਸਰਦਾ ਜਾ ਰਿਹਾ। ਦੋ ਵਾਰ ਵੀ ਜਪ ਲਿਆ, ਉਹ ਤੁਹਾਡਾ ਦਰਗਾਹ ਵਾਸਤੇ ਇਕੱਠਾ ਹੋ ਜਾਏਗਾ। ਜਪਣਾ ਕਿਵੇਂ ਹੈ? ਜਦੋਂ ਵਾਹਿ ਕਹਿਣਾ, ਵਾਹਿਗੁਰੂ ਵਾਹਿਗੁਰੂ, ਅੰਦਰ ਸਾਹ ਜਾਂਦਾ ਵਾਹਿ ਵਾਹਿ ਕਹਿਣਾ, ਨਾਲ ਹੀ ਜਿਹੜੀ ਸਾਡੀ ਧੁੰਨੀ ਹੈ, ਨਾਭੀ ਹੈ, ਪੇਟ ਹੈ, ਉਹਨੇ ਝਟਕਾ ਮਾਰ ਕੇ ਅੰਦਰ ਜਾਣਾ, ਵਾਹਿਗੁਰੂ ਵਾਹਿਗੁਰੂ। ਜਦੋਂ ਗੁਰੂ ਕਹੋਗੇ ਉਹਨੇ ਬਾਹਰ ਜਾਣਾ। ਥੋੜਾ ਦੋ ਕੁ ਸੈਕਿੰਡ ਵਾਸਤੇ ਅੱਖਾਂ, ਬਾਹਰਲੀਆਂ ਅੱਖਾਂ ਬੰਦ ਕਰੋ, ਚੌਂਕੜੇ ਚੰਗੀ ਤਰ੍ਹਾਂ ਲਾਓ, ਦੋ ਮਿੰਟ ਦੀ ਹਾਜ਼ਰੀ ਲਗਵਾਈਏ ਸਾਰੇ। ਇਹ ਸਾਡਾ ਖਰਚ ਦਰਗਾਹ ਤੱਕ ਪਹੁੰਚਣਾ ਜੇ। ਬਾਹਰੋਂ ਬਾਹਰ ਵਾਲੇ ਨੇਤਰ ਬੰਦ ਕਰਾਂਗੇ ਤਾਂ ਅੰਦਰ ਦਾ ਟਿਕਾਊ ਬਣਨਾ। ਆਪਣਾ ਜਿਹੜਾ ਧਿਆਨ ਹੈ ਉਹ ਮਸਤਕ ਤੇ ਲੈ ਕੇ ਜਾਣਾ ਕਿ ਇੱਥੇ ਸਾਡੇ ਇੱਕ ਓੰਕਾਰ ਉਕਰਿਆ ਹੋਇਆ ਹੈ, ਜਾਂ ਲਾਲ ਰੰਗ ਦੀ ਬੱਤੀ ਜਗਦੀ ਹੈ, ਬੜੀ ਗੂੜ੍ਹੀ ਬਰੀਕ ਜਿਹੀ ਬੱਤੀ ਜਗਦੀ, ਉਹਦੇ ਵੱਲ ਧਿਆਨ ਲਿਜਾਣਾ। ਕਮਰ ਸਿੱਧੀ ਕਰਕੇ ਬੈਠਣਾ ਤੇ ਇੱਕਦਮ ਸਾਰਿਆਂ ਨੇ ਜਪਣਾ ਕਰਨਾ ਜੀ, ਵਾਹਿਗੁਰੂ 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 ਵਾਹਿਗੁਰੂ। ਗੁਰਮੁਖ ਪਿਆਰਿਓ, ਇਹ ਤੁਹਾਡੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਗਿਆ, ਇਹ ਤੁਹਾਡਾ ਦਰਗਾਹ ਤੱਕ ਨਾਲ ਨਿਭੇਗਾ। ਹਜ਼ੂਰ ਦੇ ਬਚਨ ਹਨ, ਵਕਤ ਵਿਚਾਰੇ ਸੋ ਬੰਦਾ ਹੋਏ। ਆਪਾਂ ਸਾਰੇ ਵਕਤ ਦੇ ਅਧੀਨ ਹਾਂ, ਇਸ ਕਰਕੇ ਜੁਗਤੀਆਂ ਹਨ। ਤੁਸੀਂ ਆਪਣੀ ਮੰਜੀ ਤੇ, ਆਪਣੇ ਬਿਸਤਰ ਤੇ ਬੈਠ ਕੇ ਆਰਾਮ ਨਾਲ ਪੰਜ ਸੱਤ ਮਿੰਟ ਰੋਜ਼ ਜਪਿਆ ਕਰੋ, ਸਵੇਰੇ ਸ਼ਾਮ ਧਿਆਨ ਲਗਾਉਣਾ ਕਰਿਆ ਕਰੋ। ਮੇਰੇ ਹੀਰੇ ਰਤਨ ਨਾਮ ਹਰ ਵਸਿਆ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਮੇਰੇ ਹਿਰਦੇ ਦੇ ਵਿੱਚ ਨਾਮ ਜਿਹੜਾ ਰਤਨ ਹੈ ਉਹ ਮੇਰੇ ਹਿਰਦੇ 'ਚ ਵਸ ਗਿਆ। ਜਿਹਨੇ ਇਹ ਨਾਮ ਧਾਰਨ ਕਰ ਲਿਆ ਨਾ, ਉਹ ਕਦੇ ਉਤਕੋਂ ਗਵਾਚਦਾ ਨਹੀਂ, ਦਰਗਾਹ ਤੱਕ ਨਾਲ ਜਾਏਗਾ। ਜਿਹਨੇ ਧਾਰਨ ਕਰ ਲਿਆ, ਜਿਹਨੇ ਜਪ ਲਿਆ, ਉਹ ਕਦੇ ਡੋਲਦਾ ਨਹੀਂ, ਉਹ ਦ੍ਰਿੜ ਕਰ ਰਹਿੰਦਾ ਹੈ। ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਇਹ ਕਿੰਨੇ ਦੱਸਿਆ ਸਾਨੂੰ ਕਿ ਨਿਰਮੋਲਕ ਹੈ? ਗੁਰ ਦੀਨੋ ਮੰਤਾਨੀ, ਸਾਡੇ ਗੁਰੂ ਨੇ ਸਾਨੂੰ ਮੰਤਰ ਦਿੱਤਾ। ਨਾਲ ਹੀ ਗੁਰੂ ਨੇ ਕੀ ਦੱਸਿਆ? ਡਿੱਗੇ ਨਾ ਡੋਲੇ, ਨਾ ਇਹ ਡਿੱਗੇਗਾ। ਤੁਸੀਂ ਜਿਹੜਾ ਜਪ ਲਿਆ ਹੁਣ ਤੁਹਾਡੇ ਦਰਗਾਹ ਤੱਕ ਤੁਹਾਡੇ ਖਜ਼ਾਨੇ 'ਚ ਲਿਖਿਆ ਗਿਆ। ਨਾ ਉਹ ਧਾਰਨ ਕਰਨ ਵਾਲਾ ਡੋਲਦਾ। ਉਹ ਕਹਿੰਦਾ ਦਸ ਦਾ ਵੀਹ ਲੱਖ ਵੀ ਦੁਸ਼ਮਣ ਆ ਜਾਵੇ ਤੇ ਦ੍ਰਿੜਤਾ 'ਚ ਰਹਿੰਦਾ। ਵੇਖਿਆ ਸਾਰਾਗੜ੍ਹੀ ਦਾ ਇਤਿਹਾਸ, ਚਮਕੌਰ ਦੀ ਗੜ੍ਹੀ ਦਾ ਇਤਿਹਾਸ। ਇੱਕ ਦਿਨ ਮੈਨੂੰ ਇੱਕ ਵੀਰ ਕਹਿੰਦਾ, ਸਿੱਖਾਂ ਨੇ ਇਤਿਹਾਸ ਨਹੀਂ ਸੰਭਾਲਿਆ, ਸਿੱਖਾਂ ਨੇ ਇਤਿਹਾਸ ਆਪ ਨਹੀਂ ਲਿਖਿਆ। ਮੈਂ ਸਿੱਖਾਂ ਨੂੰ ਸੰਭਾਲਣ ਦੀ ਲੋੜ ਕੀ ਆ? ਸਾਡਾ ਮੁਰਸ਼ਿਦ ਕਿਤੇ ਗਿਆ ਥੋੜ੍ਹੀ ਹੈ। ਕਲਗੀਧਰ ਪਾਤਸ਼ਾਹ ਅਸੀਂ ਰੋਜ਼ ਕਹਿੰਦੇ ਸਭ ਥਾਈਂ ਹੋਏ ਸਹਾਇ। ਜਦੋਂ ਬਾਪੂ ਬੈਠਾ ਹੋਵੇ, ਬਿਰਾਜਮਾਨ ਹੋਵੇ ਤੇ ਬੱਚੇ ਬੇਫਿਕਰੇ ਹੋ ਜਾਂਦੇ ਹਨ।
ਇਸ ਕਰਕੇ ਜਦੋਂ ਨੂੰ ਅਸੀਂ ਇਤਿਹਾਸ ਭੁੱਲਣ ਲੱਗਦੇ ਹਾਂ, ਉਦੋਂ ਨੂੰ ਖਾਲਸਾ ਫਿਰ ਦੁਹਰਾ ਦਿੰਦਾ ਕਿਤੇ ਨਾ ਕਿਤੇ। ਚਮਕੌਰ ਦੀ ਗੜ੍ਹੀ ਨੂੰ ਫਿਰ ਦੁਹਰਾਇਆ ਗਿਆ, ਫਿਰ ਦੇਖੋ ਸਾਰਾ ਗੜ੍ਹੀ ਦੇ ਵਿੱਚ ਇਤਿਹਾਸ ਦੁਹਰਾਇਆ ਗਿਆ। ਇਸ ਕਰਕੇ ਗੁਰਮੁਖ ਪਿਆਰਿਓ, ਇਨਕੋ ਮੁਰਸ਼ਿਦ ਵਲੀ ਭਇਓ ਹੈ, ਆਬੇ ਹੈ ਆਬ ਦਿਓ ਹੈ। ਦੱਸਿਆ ਸੀ ਨਾ ਅਬਦਾਲੀ ਨੂੰ ਕਿ ਇਨਕੋ ਮੁਰਸ਼ਿਦ ਇਨਕੋ ਮੁਰਸ਼ਿਦ ਵਲੀ ਭਇਓ ਹੈ, ਇਨਕੋ ਆਬੇ ਹਿਆਬ ਦਿਓ ਹੈ, ਅੰਮ੍ਰਿਤ ਦਿੱਤਾ ਇਹਨਾਂ ਨੂੰ ਉਹਨੇ। ਐਸੀ ਗਇਓ ਕਲਾਮ ਬਤਏ ਹੈ, ਐਸਾ ਪਾਠ ਵੀ ਦੱਸ ਗਿਆ। ਜਿਸ ਤੇ ਸੁਧਾ ਬਣਾਏ ਇਹ ਲਏ ਹੈ, ਲੋਗਨ ਤਾਈਂ ਪਲਾਏ ਦਏ ਹੈ, ਸਿਆਰਨ ਤੇ ਸਿੰਘ ਬਣਾਏ ਲਏ ਹੈ। ਇਹ ਪਿਆ ਕੇ ਗਿੱਦੜਾਂ ਨੂੰ ਸ਼ੇਰ ਬਣਾ ਲੈਂਦੇ ਹਨ। ਇਸ ਕਰਕੇ ਗੁਰਮੁਖੋ ਸਾਨੂੰ ਆਪਣਾ ਫਿਕਰ ਕਰਨਾ ਚਾਹੀਦਾ। ਪੰਥ ਦਾ ਫਿਕਰ ਕਰਨ ਵਾਸਤੇ ਪੰਥ ਦਾ ਵਾਲੀ ਹੈ। ਇੱਕ ਦਰਖਤ ਨਾਲੋਂ ਪੱਤਾ ਟੁੱਟ ਕੇ ਸੋਚੇ ਕਿ ਦਰਖਤ ਦਾ ਕੀ ਬਣੇਗਾ, ਇਹਦੇ ਨਾਲ ਇੱਕ ਪੱਤਾ ਟੁੱਟ ਗਿਆ, ਤੇ ਉਹ ਸੋਚਣ ਵਾਲੇ ਦੀ ਬੇਵਕੂਫੀ ਆ। ਦਰਖਤ ਦਾ ਤਣਾ ਬੜਾ ਮਜ਼ਬੂਤ ਆ, ਉਹ ਮਿੱਟੀ ਦੇ ਵਿੱਚ ਜੜ੍ਹਾਂ ਉਹਦੀਆਂ ਪਤਾਲ ਤੱਕ ਪਹੁੰਚੀਆਂ ਹੋਈਆਂ, ਉਹਨੂੰ ਪਾਣੀ ਮਿਲ ਰਿਹਾ, ਉਹਨੇ ਫੇਰ ਦੁਬਾਰਾ ਕਿਰਪਾ ਹੋਣੀ, ਫਿਰ ਹਰਿਆ ਭਰਿਆ ਹੋ ਜਾਣਾ। ਜਿਹੜਾ ਪੱਤਾ ਟੁੱਟਾ ਉਹ ਸੋਚੇ ਕਿ ਮੇਰਾ ਕੀ ਬਣਨਾ। ਮੈਨੂੰ ਇੱਕ ਨੇ ਸਵਾਲ ਕੀਤਾ, ਸਿੱਖ ਬੰਦ ਬੰਦ ਕਟਾਉਂਦੇ ਸੀ, ਖੋਪਰੀਆਂ ਲੁਹਾਉਂਦੇ ਸੀ, ਚਰਖੜੀਆਂ ਚੜ੍ਹਦੇ ਸੀ, ਦਾੜ੍ਹੇ ਕੇਸ ਨਹੀਂ ਸੀ ਕਤਲ ਕਰਾਉਂਦੇ, ਹੁਣ ਪੰਥ ਦਾ ਕੀ ਬਣਨਾ? ਮੈਂ ਕਿਹਾ ਪੰਥ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹਿਣਾ। ਉਹ ਜਿਹੜੇ ਦਰਖਤ ਦੇ ਨਾਲੋਂ ਪੱਤੇ ਟੁੱਟਦੇ ਜਾ ਰਹੇ, ਉਹ ਆਪਣਾ ਸੋਚਣ ਕਿਹੜੀ ਗੰਦੀ ਨਾਲੀ ਜਾ ਕੇ ਡਿੱਗਣਾ, ਕਿਹੜੇ ਜਨਮਾਂ ਜਨਮਾਂਤਰਾਂ ਦੇ ਚੱਕਰ 'ਚ ਬਹਿਣਾ, ਸਾਡਾ ਕੀ ਬਣਨਾ। ਇੱਥੇ ਤੇ ਮਾਧੋ ਦਾਸ ਬੈਰਾਗੀ ਇੱਕ ਵਾਰ ਮਿਲਿਆ ਤੇ ਗੁਰੂ ਗੋਬਿੰਦ ਸਿੰਘ ਦਾ ਹੋ ਗਿਆ ਸੀ। ਭਾਈ ਨੰਦ ਲਾਲ ਜਿਹੜਾ ਇੱਕ ਵਾਰ ਗਿਆ ਸੀ ਤੇ ਗੁਰੂ ਦੇ ਚਰਨਾਂ ਦਾ ਭੌਰਾ ਬਣ ਗਿਆ ਸੀ। ਸਾਨੂੰ ਤੇ ਜਨਮ ਵੀ ਸਿੱਖ ਪਰਿਵਾਰਾਂ 'ਚ ਮਿਲ ਗਿਆ। ਸੋ ਹਜ਼ੂਰ ਆਖਦੇ ਆ, ਮੇਰੇ ਹੀਰੇ ਰਤਨ ਨਾਮ ਹਰ ਵਸਿਆ। ਕਹਿੰਦੇ ਕਦੋਂ ਵਸਿਆ? ਵੇਖੋ, ਇੱਕ ਆਪਣੇ ਅੰਦਰ ਦੀ ਮੈਂ ਨੂੰ ਮਾਰਨ ਦਾ ਤਰੀਕਾ। ਅੱਜ ਛੋਟੀ ਜਿਹੀ ਕਿਰਪਾ ਹੋਏ ਬੰਦਾ ਕਹਿੰਦਾ ਕੰਮ ਮੈਂ ਕੀਤਾ ਜੇ, ਪਰ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਮੇਰੇ ਹਿਰਦੇ 'ਚ ਨਾਮ ਵਸਿਆ ਤੇ ਹੈ, ਪਰ ਮੇਰਾ ਕਰਕੇ ਨਹੀਂ ਵਸਿਆ। ਕਹਿੰਦੇ ਕਿਉਂ ਵਸਿਆ? ਕਹਿੰਦੇ ਗੁਰ ਹਾਥ ਧਰਿਓ ਮੇਰੇ ਮਾਥਾ, ਮੇਰੇ ਗੁਰੂ ਨੇ ਮੇਰੇ ਮੱਥੇ ਤੇ ਹੱਥ ਧਰਿਆ। ਹੁਣ ਇਹ ਵੀ ਆਪਾਂ ਵਿਸਾਰ ਦਿੱਤਾ ਮੱਥੇ ਤੇ ਹੱਥ ਧਰਨਾ। ਪਹਿਲਾਂ ਕੋਈ ਬੱਚੇ ਨੇ ਮਿਲਣਾ, ਬੱਚੀ ਨੇ ਮਿਲਣਾ, ਬਜ਼ੁਰਗ ਨੇ ਕੀ ਕਰਨਾ, ਇਸ ਤਰ੍ਹਾਂ ਹਥੇਲੀ ਨਾਲ ਉਹਦੇ ਸਿਰ ਤੇ ਪਿਆਰ ਦੇਣਾ। ਸਿਰ ਤੇ ਮਤਲਬ ਮੱਥੇ ਤੇ, ਆਹ ਹਥੇਲੀ ਇੱਥੇ ਮਸਤਕ ਤੇ ਆਉਂਦੀ ਸੀ, ਐਦਾਂ ਪਿਆਰ ਦਿੱਤਾ ਜਾਂਦਾ ਸੀ। ਉਹਦਾ ਭਾਵ ਅਰਥ ਕੀ ਸੀ? ਜਦੋਂ ਕੋਈ ਕਮਾਈ ਵਾਲੀ ਰੂਹ ਹੋਵੇ, ਜਦੋਂ ਸਿਰ ਤੇ ਹੱਥ ਧਰ ਦਿੰਦਾ ਸੀ, ਮਸਤਕ ਦੀਆਂ ਮੰਦੀਆਂ ਰੇਖਾਵਾਂ ਵੀ ਮੇਟ ਦਿਆ ਕਰਦਾ ਸੀ।
ਪਰ ਅੱਜ ਕੱਲ੍ਹ ਸਾਥੋਂ ਇਹ ਵੀ ਅਲੋਪ ਹੋ ਗਿਆ, ਜਿੱਥੇ ਰਿਸ਼ਤੇ ਨਾਤੇ ਅਲੋਪ ਹੋ ਗਏ। ਜਿੱਥੇ ਪੁੱਛੀਏ ਕੌਣ ਆਇਆ, ਚਾਚਾ ਜੀ ਆਏ। ਚਾਚੇ ਦਾ ਮਤਲਬ ਆਪਣੇ ਉਹਨੇ ਰਿਸ਼ਤੇ ਦੀ ਵਿਆਖਿਆ ਕਰ ਦਿੱਤੀ, ਮੇਰੇ ਬਾਪੂ ਦਾ ਭਰਾ ਆਇਆ, ਕਿਹੜਾ ਆਇਆ? ਛੋਟਾ ਆਇਆ। ਤਾਇਆ ਜੀ ਆਏ, ਤਾਇਆ ਜੀ ਸ਼ਬਦ ਵਿਆਖਿਆ ਕਰਦਾ, ਤਾਇਆ ਜੀ ਕੌਣ ਆ? ਮੇਰੇ ਪਿਓ ਦਾ ਭਰਾ, ਪਰ ਕਿਹੜਾ ਭਰਾ? ਵੱਡਾ ਭਰਾ ਆਇਆ। ਫੁੱਫੜ ਜੀ ਆਏ, ਕੌਣ ਆਏ? ਮੇਰੇ ਪਿਤਾ ਦੀ ਭੈਣ ਦਾ ਘਰ ਵਾਲਾ ਆਇਆ। ਅੱਜ ਅੰਕਲ ਤੇ ਆਂਟੀ ਨੇ ਸਾਰੇ ਰਿਸ਼ਤੇ ਹੀ ਖਾ ਲਏ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਸਾਡਾ ਉਧਰ ਦਾ ਕਲਚਰ ਸਾਡੇ ਵਿੱਚ ਆ ਗਿਆ, ਅਸੀਂ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲਣ ਲੱਗ ਪਏ। ਅੱਜ ਨੌ ਨੌ ਸਹੁਰਾ ਮਿਲਦੇ, ਉਹ ਵੀ ਇੱਦਾਂ ਹੱਥ ਰੱਖ ਕੇ ਮਿਲਦੇ। ਬੇਸ਼ੱਕ ਅਸੀਂ ਕਹਿੰਦੇ ਹਾਂ ਨੂੰਹਾਂ ਧੀਆਂ ਹੁੰਦੀਆਂ, ਸਹੀ ਹੈ, ਬਿਲਕੁਲ ਸਹੀ ਗੱਲ ਹੈ, ਪਰ ਧੀ ਨੂੰ ਪਿਆਰ ਵੀ ਤੇ ਦਿੱਤਾ ਜਾ ਸਕਦਾ ਨਾ। ਅੱਜ ਇਹ ਸਾਰਾ ਕੁਝ ਖਤਮ ਹੋ ਗਿਆ। ਮੇਰਾ ਗੁਰੂ ਕਹਿੰਦਾ ਮੇਰੇ ਹਿਰਦੇ 'ਚ ਨਾਮ ਉਦੋਂ ਵਸਿਆ। ਦੇਖਿਆ ਨਾ ਭਾਈ ਸਾਹਿਬ ਬਾਜ ਸਿੰਘ ਤੇ ਭਾਈ ਸਾਹਿਬ ਬੇਗ ਸਿੰਘ, ਥੋੜਾ ਜਿਹਾ ਡੋਲਿਆ ਬੱਚਾ, ਮੁਗਲਾਂ ਨੇ ਕਿਹਾ ਤੇਰਾ ਬੱਚਾ ਡੋਲ ਗਿਆ ਜੀ। ਕਹਿੰਦਾ ਇੱਕ ਵਾਰ ਫੜਾਓ ਮੈਨੂੰ, ਲਿਆਓ ਮੇਰੇ ਕੋਲ। ਲਿਆ ਕੇ ਗੋਦੀ 'ਚ ਪਾ ਕੇ ਜਪਜੀ ਸਾਹਿਬ ਦਾ ਪਾਠ ਕਰੀ ਗਏ ਤੇ ਆਪਣੇ ਪੈਰਾਂ ਥੱਲੇ ਹੱਥ ਮਲੀ ਗਏ ਤੇ ਉੱਤੇ ਮੱਥੇ ਤੇ ਮਲੀ ਗਏ। ਕਹਿੰਦਾ ਹੁਣ ਪੁੱਛੋ, ਤੇ ਉਹ ਬੱਚਾ ਕਹਿੰਦਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਏ। ਕਹਿੰਦੇ ਇਹ ਦੱਸ ਸੁਬੇਗ ਸਿੰਘਾ, ਤੁਸੀਂ ਤੇ ਕਹਿੰਦੇ ਸਿੱਖ ਕੋਈ ਜਾਦੂ ਟੂਣਾ ਨਹੀਂ ਕਰਦੇ, ਕਿਹੜਾ ਟੂਣਾ ਕਰ ਦਿੱਤਾ ਇੱਥੇ? ਕਹਿੰਦੇ ਟੂਣਾ ਕੋਈ ਨਹੀਂ ਕੀਤਾ, ਮੇਰੇ ਗੁਰੂ ਦਾ ਬਚਨ ਹੈ, ਇਹਦਾ ਕੋਈ ਪੂਰਬਲਾ ਮਾੜਾ ਕਰਮ ਅੱਗੇ ਆ ਗਿਆ ਹੋਏਗਾ ਤੇ ਇਹਦੇ ਮਸਤਕ ਤੇ ਮਾੜੀ ਰੇਖਾ ਅੱਗੇ ਆ ਗਈ, ਇਸ ਵਕਤ ਇਹ ਡੋਲਣ ਲੱਗਾ ਸੀ। ਮੇਰੇ ਗੁਰੂ ਨੇ ਆਖਿਆ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਜਿਹੜੇ ਕਹਿੰਦੇ ਨੇ ਇੱਥੇ ਪਿੱਛੇ ਆ ਕੇ ਮੱਥਾ ਕਿਉਂ ਟੇਕਦੇ ਹੋ? ਪਿੱਛੇ ਮੱਥਾ ਤਾਂ ਟੇਕੀਦਾ, ਇਸ ਜਗ੍ਹਾ ਬਹਿਣ ਵਾਲੇ ਜਿਹੜੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਾਲੇ ਸਥਾਨ ਤੇ ਹਰ ਬੰਦਾ ਨਹੀਂ ਜੇ ਬੈਠਦਾ, ਜੇ ਤੇ ਗੁਰੂ ਕਿਰਪਾ ਕਰੇ ਉਹੀ ਇਸ ਸਥਾਨ ਤੇ ਬੈਠ ਸਕਦਾ। ਗੁਰੂ ਬਿਠਾਉਂਦਾ ਕਿਰਪਾ ਕਰਕੇ, ਰਹਿਮਤ ਕਰਕੇ, ਇੱਥੇ ਉਹਦੇ ਚਰਨ ਪੈਂਦੇ ਜਿਹੜਾ ਬੰਦਾ ਮਹਾਰਾਜ ਦੀ ਤਾਬਿਆ ਬਹਿੰਦਾ, ਭਾਵੇਂ ਉਹ ਗ੍ਰੰਥੀ ਹੈ, ਭਾਵੇਂ ਉਹ ਸੇਵਾਦਾਰ ਹੈ, ਸੇਵਾਦਾਰ ਵੀ ਭਾਵਨਾ ਵਾਲਾ ਹੁੰਦਾ, ਜਾਂ ਜਿਹੜਾ ਚੌਰ ਸਾਹਿਬ ਦੀ ਸੇਵਾ ਕਰਦਾ, ਇੱਥੇ ਉਹਦੇ ਚਰਨ ਪਏ ਹੁੰਦੇ ਆ। ਉਹਨਾਂ ਦੇ ਚਰਨਾਂ ਦੀ ਧੂੜ ਜਿਹੜੀ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੇ। ਉਹਨੇ ਕਹਿਣ ਲੱਗੇ ਅਸੀਂ ਇੱਥੇ ਨਾਮ ਜਪਣ ਵਾਲਾ ਕੋਈ ਨਹੀਂ ਸੀ, ਅਸੀਂ ਆਪੇ ਜਪਜੀ ਸਾਹਿਬ ਦਾ ਪਾਠ ਕੀਤਾ, ਆਪਣੇ ਪੈਰਾਂ ਥੱਲੇ ਹੱਥ ਲਾ ਕੇ ਇਹਦੇ ਮਸਤਕ ਤੇ ਮਲੇ, ਇਹਦੀ ਮੰਦੀ ਰੇਖਾ ਜਿਹੜੀ ਸੀ ਉਹ ਮਿਟ ਗਈ। ਜਪਜੀ ਸਾਹਿਬ ਦੀ ਮਹਾਨਤਾ ਸੁਣਿਓ ਕਿਤੇ ਸਮਾਂ ਕੱਢ ਕੇ। ਸੋ ਗੁਰੂ ਸਾਹਿਬ ਕਹਿੰਦੇ ਜਦੋਂ ਮੱਥੇ ਤੇ ਹੱਥ ਧਰਿਆ ਤਾਂ ਮੇਰੇ ਹਿਰਦੇ 'ਚ ਨਾਮ ਵਸਿਆ। ਤੀਸਰੀ ਗੱਲ, ਨਾਮ ਵਸਣ ਨਾਲ ਕਹਿੰਦੇ ਤਬਦੀਲੀ ਕਿਵੇਂ ਆਈ ਮੇਰੇ ਜੀਵਨ ਦੇ ਵਿੱਚ? ਕਹਿੰਦੇ ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ। ਇਹ ਸਾਨੂੰ ਗੁਰੂ ਸਾਹਿਬ ਸੁਨੇਹਾ ਦੇ ਰਹੇ ਆ ਇਹਦਾ ਮਤਲਬ ਪੰਚਮ ਪਾਤਸ਼ਾਹ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਕਿ ਗੁਰੂ ਸਾਹਿਬ ਜੁੜੇ ਹੋਏ ਨਹੀਂ ਸਨ, ਜੁੜੇ ਸਨ ਨਾ, ਤੇ ਇਸ ਕਰਕੇ ਗੁਰੂ ਸਾਹਿਬ ਸਾਨੂੰ ਉਪਦੇਸ਼ ਦੇ ਰਹੇ ਆ। ਕੋਈ ਗੱਲ ਨਹੀਂ ਗੁਰਮੁਖੋ, ਜੇ ਤੁਸੀਂ ਜਲਦੀ ਜਾਣਾ ਜਾ ਸਕਦੇ, ਇਹ ਕੱਲ੍ਹ ਨੂੰ ਅਪਲੋਡ ਹੋ ਜਾਣੀ ਕਥਾ, ਸੁਣ ਲਿਓ ਬੈਠ ਕੇ YouTube ਦੇ ਉੱਤੇ, Balrajsingh Khalsa ਚੈਨਲ ਤੇ ਜਾਓਗੇ ਇਹ ਅਪਲੋਡ ਹੋ ਜਾਣੀ, ਸਵੇਰੇ ਸੁਣ ਲਿਓ, ਕੋਈ ਗੱਲ ਨਹੀਂ, ਕਿਉਂਕਿ ਸਮੇਂ ਦੇ ਪਾਬੰਦ ਜੇ ਤੁਸੀਂ, ਕੋਈ ਦਿੱਕਤ ਨਹੀਂ ਆ। ਵਕਤ ਵਿਚਾਰੇ ਸੋ ਬੰਦਾ ਹੋਏ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਜਨਮਾਂ ਜਨਮਾਂਤਰਾਂ ਦੇ ਮਹਾਰਾਜ ਕਹਿੰਦੇ ਬੱਜਰ ਪਾਪ ਮੇਰੇ ਉਤਰ ਗਏ। ਕਿਹੜੀ ਕਾਰਵਾਈ ਹੋਈ? ਪਹਿਲਾਂ ਮੇਰੇ ਹਿਰਦੇ 'ਚ ਨਾਮ ਵਸਿਆ, ਰਤਨਾਂ ਤੋਂ ਕੀਮਤੀ ਨਾਮ ਵਸਿਆ। ਵਸਿਆ ਕਦੋਂ? ਜਦੋਂ ਮੇਰੇ ਗੁਰੂ ਅਮਰਦਾਸ ਸਾਹਿਬ ਨੇ ਮੇਰੇ ਮੱਥੇ ਤੇ ਮਿਹਰ ਭਰਿਆ ਹੱਥ ਧਰਿਆ। ਉਹਦੇ ਨਾਲ ਤਬਦੀਲੀ ਕੀ ਆਈ? ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਜਨਮਾਂ ਜਨਮਾਂਤਰਾਂ ਦੇ ਬੱਜਰ ਪਾਪ ਜਿਹੜੇ ਉਤਰ ਗਏ। ਉਹ ਕਦੋਂ ਉਤਰੇ? ਤੇ ਉਹ ਉਤਰਨ ਦੇ ਨਾਲ ਫਿਰ ਕੀ ਹੋਇਆ? ਗੁਰਨਾਮ ਦਿਓ ਰਿਣ ਲਾਥਾ। ਬੱਜਰ ਪਾਪ ਉਤਰ ਗਏ, ਗੁਰੂ ਨੇ ਨਾਮ ਦਿੱਤਾ। ਤੇ ਰਿਣ ਦਾ ਅਰਥ ਹੁੰਦਾ ਜੇ ਕਰਜ਼ਾ ਸੀ, ਚਾਰ ਕਿਸਮ ਦੇ ਕਰਜ਼ਾਈ ਆ, ਮੈਂ ਕਿਸ ਦਿਨ ਜ਼ਿਕਰ ਕਰਾਂਗਾ ਆਪ ਦੇ ਨਾਲ। ਉਹ ਚਾਰੇ ਕਿਸਮ ਦਾ ਕਰਜ਼ਾ ਰਿਣ, ਰਿਣ ਕਰਜ਼ੇ ਨੂੰ ਕਹਿੰਦੇ, ਲੱਥ ਗਿਆ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਹੇ ਮੇਰੇ ਮਨ ਫਿਰ ਭਜਨ ਕਰਿਆ ਕਰ, ਐਸੇ ਰਮੇ ਹੋਏ ਪਰਮੇਸ਼ਰ ਦੇ ਨਾਮ ਦਾ ਭਜਨ ਕਰਿਆ ਕਰ, ਇਹੀ ਸਾਰਿਆਂ ਤੋਂ ਉੱਤਮ ਅਰਥ ਹੈ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਪੂਰੇ ਗੁਰੂ ਨੇ ਮੈਨੂੰ ਹਰੀ ਦਾ ਨਾਮ ਦ੍ਰਿੜ ਕਰਵਾਇਆ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ। ਤੇ ਨਾਲ ਹੀ ਪੂਰੇ ਗੁਰੂ ਨੇ ਕੀ ਦੱਸਿਆ? ਬਿਨ ਨਾਵੈ ਜੀਵਨ ਬਿਰਥਾ, ਨਾਮ ਤੋਂ ਬਿਨਾਂ ਜੀਵਨ ਜਿਹੜਾ ਉਹ ਵਿਅਰਥ ਹੈ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ। ਸਤਿਗੁਰ ਕਹਿੰਦੇ ਬਿਨਾਂ ਗੁਰੂ ਤੋਂ ਬੜੇ ਮੂਰਖ ਪਏ, ਤੇ ਉਹ ਜਿਹੜੇ ਮੂਰਖ ਹਨ ਕਹਿੰਦੇ ਮਨਮੁਖ ਤੇ ਮੋਹ ਮਾਇਆ ਨਿਤ ਫਾਥਾ। ਉਹ ਮਨਮੁਖ ਮੋਹ ਮਾਇਆ ਵਿੱਚ ਰੋਜ਼ ਹੀ ਫਸਦੇ ਜਾ ਰਹੇ ਆ। ਹੁਣ ਜਰਾ ਧਿਆਨ ਦਿਓ, ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਜਿਨ੍ਹਾਂ ਕਦੇ ਸਾਧ ਸੰਗਤ ਕੀਤੀ ਨਹੀਂ। ਸਤਿਗੁਰ ਕਹਿੰਦੇ ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਉਹਨਾਂ ਆਪਣਾ ਜਨਮ ਅਕਾਰਥਾ ਭਾਵ ਵਿਅਰਥ ਗਵਾ ਦਿੱਤਾ ਹੈ।
ਹੁਣ ਪਹਿਲੀ ਪੰਕਤੀ 'ਚ ਕਹਿ ਰਹੇ ਜਿਨ੍ਹਾਂ ਸੰਗਤ ਨਹੀਂ ਕੀਤੀ ਉਹਨਾਂ ਜਨਮ ਵਿਅਰਥ ਗਵਾ ਦਿੱਤਾ, ਤੇ ਦੂਸਰੇ ਹੁਕਮ ਦੇ ਵਿੱਚ ਕਹਿ ਰਹੇ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ। ਜਿਨ੍ਹਾਂ ਨੇ ਸਾਧ ਸੰਗਤ ਕੀਤੀ ਉਹਨਾਂ ਨੇ ਆਪਣਾ ਜਨਮ ਸਕਾਥਾ ਸਕਾਰਥਾ ਕਰ ਲਿਆ, ਉਹਨਾਂ ਪੋਜ਼ਿਟਿਵ ਬਣਾ ਲਿਆ। ਤੇ ਹੁਣ ਅਰਦਾਸ ਕੀ ਕਰੀਏ ਆਪਾਂ, ਕੀ ਮੰਗੀਏ ਗੁਰੂ ਕੋਲੋਂ? ਮੋਹ ਕੋ ਕੀਜੈ ਦਾਸ ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥਾ। ਹੇ ਜਗਤ ਦੇ ਪਾਲਣਹਾਰ, ਹੇ ਦਤਾਰ ਪਾਤਸ਼ਾਹ, ਮੋਹ ਕੋ ਕੀਜੈ ਦਾਸ ਦਾਸ, ਮੈਨੂੰ ਆਪਣੇ ਚੇਲਿਆਂ ਦਾ ਵੀ ਚੇਲਾ ਬਣਾ ਲਓ। ਦਾਸਨ ਕੋ ਹਰ ਦਇਆ ਧਾਰ ਜਗਨਨਾਥਾ, ਦਇਆ ਧਾਰਨ ਕਰਕੇ ਕਿਰਪਾ ਕਰਕੇ ਮੇਰੇ ਤੇ ਜਗਤ ਦੇ ਵਾਲੀ ਮਾਲਕ, ਮੈਂ ਤੁਹਾਡੇ ਨਾਮ ਜਪਣ ਵਾਲਿਆਂ ਸੇਵਕਾਂ ਦਾ ਵੀ ਸੇਵਕ ਬਣ ਜਾਵਾਂ। ਹਮ ਅੰਧਲੇ ਗਿਆਨਹੀਨ ਅਗਿਆਨੀ, ਆਪਾ ਤਿਆਗਣ ਦੀ ਜੁਗਤੀ। ਦਾਤਾ ਅਸੀਂ ਅੰਧੇ ਹਾਂ, ਅੰਧਲੇ ਗਿਆਨਹੀਨ, ਅਸੀਂ ਗਿਆਨ ਤੋਂ ਸੱਖਣੇ ਹਾਂ। ਤੇ ਗਿਆਨ ਤੋਂ ਸੱਖਣਾ ਕੀ ਹੋ ਗਿਆ? ਅਗਿਆਨੀ, ਅਸੀਂ ਅਗਿਆਨੀ ਹਾਂ। ਕਿਉ ਚਾਲੈ ਮਾਰਗ ਪੰਥਾ, ਕਿਵੇਂ ਆਪ ਜੀ ਦੇ ਦੱਸੇ ਮਾਰਗ ਤੇ ਚੱਲ ਸਕਦੇ ਹਾਂ? ਹੁਣ ਅੰਧਾ ਵਿਅਕਤੀ ਕਿਵੇਂ, ਅੰਧੇ ਨੂੰ ਦੱਸ ਦੋ ਕਿ ਭਾਈ ਤੂੰ ਇੱਥੋਂ ਫਲਾਣੇ ਥਾਂ ਜਾਣਾ, ਅੱਗੇ ਸੱਜੇ ਮੁੜ ਜੀ, ਖੱਬੇ ਮੁੜ ਜੀ, ਕਿਵੇਂ ਚੱਲ ਸਕਦਾ? ਤੇ ਕਹਿੰਦੇ ਅਸੀਂ ਵੀ ਪਹਿਲਾਂ ਐਕਸੈਪਟ ਕਰਨਾ ਪਊ ਕਿ ਅਸੀਂ ਅੰਧੇ ਹਾਂ, ਅਸੀਂ ਰਾਹ ਤੋਂ ਭਟਕੇ ਹੋਏ ਹਾਂ, ਚੁਰਾਸੀ ਲੱਖ ਜੂਨੀਆਂ ਭੋਗ ਕੇ ਇਹ ਜਨਮ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਪਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ। ਕਿਹੜਾ ਕੰਮ ਆਉਣਾ ਫਿਰ? ਮਿਲ ਸਾਧ ਸੰਗਤ ਭਜ ਕੇਵਲ ਨਾਮ, ਓਨਲੀ ਰੱਬ ਜੀ ਦਾ ਨਾਮ। ਹੁਣ ਜਦੋਂ ਗੁਰੂ ਨੂੰ ਕਹਿ ਹੀ ਦਿੱਤਾ ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਾਲੈ ਮਾਰਗ ਪੰਥਾ, ਤੇ ਗੁਰੂ ਸਮਰੱਥ ਆ ਨਾ, ਹੁਣ ਫਿਰ ਗੁਰੂ ਨੂੰ ਕੀ ਆਖਣਾ? ਹਮ ਅੰਧਲੇ ਕੋ ਗੁਰ ਅੰਚਲ ਦੀਜੈ। ਦਾਤਾ ਸਾਨੂੰ ਅੰਧਿਆਂ ਨੂੰ ਅੰਚਲ, ਆਪਣਾ ਲੜ, ਆਪਣਾ ਪੱਲਾ ਦੇ ਦਿਓ। ਜਿਵੇਂ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਦੇ ਕੇ ਰਿਹਾ ਕਰਾ ਦਿੱਤਾ ਸੀ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੇ ਮਲੰਥਾ। ਦਾਤਾ ਜੀ ਤੇਰੇ ਦੱਸੇ ਮਾਰਗ ਤੇ ਮੈਂ ਤਾਂ ਚੱਲ ਸਕਦਾ, ਤੁਸੀਂ ਕਿਰਪਾ ਕਰਕੇ ਆਪਣਾ ਲੜ, ਆਪਣਾ ਪੱਲਾ ਮੈਨੂੰ ਦੇ ਦਿਓ। ਇੱਕ ਨਾ ਮੈਂ ਕਥਾ ਪਿੱਛੇ ਸਰਵਣ ਕਰ ਰਿਹਾ ਸੀ, ਕਹਿੰਦੇ ਇੱਕ ਮਾਤਾ ਸੀ ਬੜੇ ਜੀਵਨ ਵਾਲੇ ਅੰਮ੍ਰਿਤਸਰ ਸਾਹਿਬ ਵਿੱਚ। ਕਹਿੰਦੇ ਉਹਨਾਂ ਰੋਜ਼ ਹੀ ਦਰਬਾਰ ਸਾਹਿਬ ਆਇਆ ਕਰਨਾ, ਬੜੀ ਸੇਵਾ ਕਰਿਆ ਕਰਨੀ।
ਤੇ ਉਹਨਾਂ ਮਾਤਾ ਜੀ ਨੇ ਨਾ ਕਹਿੰਦੇ, ਜਦੋਂ ਬੀਬੀਆਂ ਸੁਖਮਨੀ ਸਾਹਿਬ ਕਰਦੀਆਂ ਉਦੋਂ ਵੀ ਹਾਜ਼ਰੀ ਭਰਿਆ ਕਰਨੀ। ਮੈਨੂੰ ਨਾਮ ਵਿਸਰ ਗਿਆ, ਕਿਸੇ ਜਥੇ ਦੇ ਉਹ ਮੁਖੀ ਸਨ, ਜਿਹੜੇ ਬੀਬੀਆਂ ਦਾ ਜਥਾ ਹੁੰਦਾ। ਕਹਿੰਦੇ ਉਹਨਾਂ ਜਦੋਂ ਜਿੰਨਾ ਚਿਰ ਬਾਣੀ ਪੜ੍ਹੀ ਜਾਣੀ ਨਾ, ਉਹਨਾਂ ਚੌਰ ਸਾਹਿਬ ਕਰੀ ਜਾਣਾ, ਕਰੀ ਜਾਣਾ। ਇੱਕ ਦਿਨ ਪੁੱਛਿਆ, ਮਾਤਾ ਤੂੰ ਕੀ ਮੰਗਦੀ ਹੈ? ਕਹਿੰਦੀ ਮੈਂ ਇਹੋ ਕਹਿੰਦੀ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਲਗੀਧਰ ਪਾਤਸ਼ਾਹ ਮਹਾਰਾਜ, ਦਸਾਂ ਪਾਤਸ਼ਾਹੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ। ਕਹਿੰਦੇ ਦਸ਼ਮੇਸ਼ ਪਿਤਾ ਮੈਨੂੰ ਦਰਸ਼ਨ ਨਾ ਦਿਓ। ਬੜੇ ਹੈਰਾਨ ਹੋ ਗਏ, ਕਹਿੰਦੇ ਮਾਤਾ ਕਿਹੋ ਜਿਹੀ ਗੱਲ ਕਰਦੀ, ਲੋਕ ਕਹਿੰਦੇ ਦਰਸ਼ਨ ਹੋਣ। ਕਹਿੰਦੀ ਮੇਰੀ ਇੰਨੀ ਕਮਾਈ ਨਹੀਂ ਹੈ, ਮੇਰੀ ਇੰਨੀ ਕਮਾਈ ਨਹੀਂ ਸ਼ਹਿਨਸ਼ਾਹ, ਮੈਂ ਤੇਰੇ ਦਰਸ਼ਨਾਂ ਦੀ ਝਾਲ ਝੱਲ ਸਕਦੀ ਹਾਂ ਨਿਮਾਣੀ, ਪਰ ਇਹ ਕਿਰਪਾ ਕਰੀ ਜਦੋਂ ਮੇਰਾ ਅੰਤਮ ਸਮਾਂ ਆਵੇ ਉਦੋਂ ਨਾ ਦੇਵਤੇ ਲੈਣ ਆਉਣ ਨਾ ਜਮਦੂਤ ਆਉਣ, ਤੁਸੀਂ ਤੇ ਸਭ ਥਾਈਂ ਹੋਏ ਸਹਾਇ ਹੋ, ਤੁਸੀਂ ਆਪਣੀ ਸੇਵਾਦਾਰ ਬਣਾ ਕੇ ਆਪ ਲੈਣ ਆਇਓ ਸਤਿਗੁਰੂ ਜੀ ਓ ਮਹਾਰਾਜ। ਐਸੀ ਭਾਵਨਾ ਵਾਲੀਆਂ ਵੀ ਰੂਹਾਂ ਇਸ ਸੰਸਾਰ ਤੇ ਆਈਆਂ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੇ ਮਿਲੰਥਾ। ਦਾਤਾ ਕਿਰਪਾ ਕਰੋ, ਸਾਨੂੰ ਅੰਧਿਆਂ ਨੂੰ ਵੀ ਮਾ ਅੰਚਲ ਆਪਣਾ ਪੱਲਾ ਦੇ ਦਿਓ, ਅਸੀਂ ਤੇਰੇ ਦੱਸੇ ਮਾਰਗ ਤੇ ਚੱਲ ਸਕੀਏ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੱਜ ਮਨ 'ਚ ਵਿਚਾਰ ਚੱਲ ਰਿਹਾ ਸੀ ਕਿ ਗੁਰੂ ਨਾਨਕ ਸਾਹਿਬ ਦੇ ਤਿੰਨ ਉਪਦੇਸ਼ਾਂ ਦੀ ਕਥਾ ਕਰਨੀ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ ਕੀ ਆ, ਕਿਵੇਂ ਕਿਵੇਂ ਸਤਿਗੁਰ ਨੇ ਪ੍ਰੈਕਟੀਕਲ ਕੀਤਾ। ਪਰ ਮੈਂ ਦੇਖਿਆ ਕੁਝ ਬੱਚੇ ਦਰਸ਼ਨ ਕਰਨ ਆਏ ਸੀ, ਉਹਨਾਂ ਨੂੰ ਹੁਕਮ ਸਮਝ ਆਉਣਾ ਜ਼ਰੂਰੀ ਸੀ ਕਿ ਅੱਜ ਦਾ ਹੁਕਮ ਕੀ ਆ। ਇਸ ਕਰਕੇ ਜਿਵੇਂ ਗੁਰੂ ਦੀ ਮੌਜ ਹੈ, ਬੇਸ਼ੁਮਾਰ ਅਥਾਹ ਅਗਣਤ ਅਤੁੱਲ ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸੋ ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।